ਕਿਹੜੀ ਜਗ੍ਹਾ ਤੋਂ ਆਪਾਂ ਜੀ ਜਲਪਾਲਪੁਰ ਪਿੰਡ ਤੇ ਸੀਤ ਫਗਵਾੜਾ ਆਪਾਂ ਤੁਹਾਨੂੰ ਬਾਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ ਹਾਂਜੀ ਹਾਂਜੀ ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਔਰ ਕਿਹਨਾਂ ਨੂੰ ਪ੍ਰੋਬਲਮ ਸੀ ਮੇਰੇ ਲੜਕੇ ਜਸਵਿੰਦਰ ਸਿੰਘ ਨੂੰ ਪ੍ਰੋਗਰਾਮ ਸੀ ਜੀ ਉਹਨਾਂ ਦਾ ਲੀਵਰ ਡਾਊਨ ਹੋ ਗਿਆ ਸੀ ਦਾਰੂ ਪਾਣੀ ਪੀਂਦੇ ਸੀਗੇ 75% ਲੀਵਰ ਰੰਦਾ ਸੀ ਹੁਣ ਉਹ ਰਿਕਵਰ ਹੋ ਗਿਆ ਜੀ ਜਾਨਕੀ ਇਹਨਾਂ ਦਾ ਲੀਵਰ ਹੈ ਇੱਕ दारू ਪੀਣ ਦੇ ਨਾਲ ਲੀਵਰ ਜਿਹੜਾ ਫੈਟੀ ਬਹੁਤ ਜ਼ਿਆਦਾ ਡੈਮੇਜ ਹੋ ਚੁੱਕਾ ਸੀ ਹਾਂਜੀ ਹਾਂਜੀ ਔਰ ਤੁਸੀਂ ਕਿੰਨੀਆਂ ਦਵਾਈਆਂ ਖਾਧੀਆਂ ਕਿੱਥੋਂ ਕਿੱਥੋਂ ਦਵਾਈ ਖਾਧੀ ਬਾ ਵੀ ਜੀ ਇਲਾਜ ਕਰਾਇਆ ਤਾਂ ਕੋਈ ਰਿਕਵਰੀ ਨਹੀਂ ਸੀ ਪਰ ਤੁਹਾਡੇ ਜੂਸ ਨਾਲ ਜਾਂ ਜੋ ਵੀ ਤੁਸੀਂ ਦਿੱਤਾ ਉਹ ਨਾਲ ਰਿਕਵਰ ਹੋ ਗਿਆ ਡਾਕਟਰ ਕੀ ਕਹਿੰਦੀ ਸੀ ਜੀ ਡਾਕਟਰ ਨੇ ਨਾ ਹੀ ਕਰ ਦਿੱਤੀ ਸੀ ਵੀ ਹੁਣ ਓੱਖਾ ਆ ਇਹਦਾ ਜਦਾਂ ਹਾਂਜੀ ਹਾਂਜੀ ਜਾਨੀ ਡਾਕਟਰ ਕਹਿੰਦੀ ਸੀ ਵੀ ਮੈਡੀਸਨ ਵਰਤੀ ਜਾਓ ਹਾਂ ਤੇ ਮਤਲਬ ਰਿਪੋਰਟਾਂ ਜਿਹੜੀਆਂ ਸੀ ਡੈਮੇਜ ਪੂਰਾ ਆ ਚੁੱਕਾ ਸੀ ਹਾਂਜੀ ਹਾਂਜੀ ਤੇ ਆਪਾਂ ਤੁਹਾਨੂੰ ਅੱਜ ਲਗਭਗ ਮੇਰੇ ਖਿਆਲ ਤੁਹਾਨੂੰ ਜੀ 35 35 ਸੈਂਟੀਮੀਟਰ ਹੋਗਾ ਜੀ ਪਰ ਤੁਸੀਂ ਸਰਸਪੈਕ ਦੇ ਬਾਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਵਰਤੇ ਹੈਗੇ ਆ ਉਹ ਵਰਤਣ ਤੋਂ ਬਾਅਦ ਅੱਜ ਕੀ ਪੋਜੀਸ਼ਨ ਆ ਔਰ ਪਹਿਲਾਂ ਮਤਲਬ ਕੀ ਪੋਜੀਸ਼ਨ ਸੀ ਨਾ ਜੀ ਅੱਜ ਜੀ 50% ਉਹਦੇ ਨਾਲ ਫਾਰ ਕੇ ਠੀਕ ਹੈ ਜੀ ਜੀ ਪਹਿਲਾਂ ਮਤਲਬ ਤੁਹਾਰੇ ਕਹਿੰਦਾ ਪਾਬ ਸੀ ਇਹ ਨੇੜੀ ਰੋਟੀ ਪਾਣੀ ਨਹੀਂ ਖਾ ਰਹੇ ਸੀ ਹਾਂ ਇਸ ਵੇਲੇ ਹੁਣ ਦੋ ਟਾਈਮ ਰੋਟੀ ਵੀ ਥੋੜੀ ਥੋੜੀ ਖਾ ਲੈਂਦੇ ਆ ਜੀ ਇਸ ਵੇਲੇ ਪ੍ਰਸ਼ਾਦਾ ਵੀ ਛਕ ਲੈਂਦੇ ਆ ਔਰ ਪਹਿਲਾਂ ਬੈਟ ਤੇ ਹੈਗੇ ਸੀ ਇਸ ਵੇਲੇ ਤੁਰ ਫਿਰ ਲੰਦੇ ਆ ਜੀ ਤਾਂ ਥੋੜਾ ਬੜਾ ਤੁਰ ਫਿਰ ਲੰਦੇ ਆ ਜੀ ਰਿਕਵਰ ਹੋ ਗਿਆ ਜੀ ਤੁਸੀਂ ਕਿੰਨਾ ਕੱਛੀ ਕਮਾਂਦੇ ਵੀ ਕਿੰਨਾ ਕ ਵਧੀਆ ਹੋ ਗਿਆ ਜੀ 50% ਮਤਲਬ ਠੀਕ ਹੈ ਗਿਰੋ ਜਾਨੀ ਬੱਗੇ ਹੁਣ ਤੁਰਦੇ ਫਿਰਦੇ ਆ ਰੋਟੀ ਪਾਣੀ ਆਪਣੇ ਖਾਂਦੇ ਹੈਗੇ ਆ ਜਿਹੜੀ ਤੁਹਾਡੀ ਵੀਡੀਓ ਹੈਗੀ ਆ ਇਹਨੂੰ ਲੱਖਾਂ ਹੀ ਲੋਕ ਆਪਣੀ ਵੀਡੀਓ ਦੇਖਣਗੇ ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇਹ ਅੱਜ ਜੇ ਜੂਸ ਕਰੋਗੇ ਤਾਂ ਕੋਈ ਕੋਈ ਮਾੜੀ ਚੀਜ਼ ਨਹੀਂ ਵਧੀਆ ਚੀਜ਼ ਹੈ ਤੇ ਡਾਕਟਰ ਕਹਿੰਦੀ ਹੋਰ ਕੀ ਦਿੱਕਤ ਆਈ ਸੀ ਇਹਨੂੰ ਨਿਕਾ ਪਾਣ ਤੇ ਕਹਿੰਦੀ ਸੈਕੰਡਰ ਕੋਸ ਟੀਵੀ ਦਾ ਵੀ ਸਿਕਾਇਆ ਟੀਵੀ ਦੀ ਪ੍ਰੋਬਲਮ ਵੀ ਲੀਵਰ ਖਾ ਉਹਦਾ ਟੀਵੀ ਦੀ ਪ੍ਰੋਬਲਮ ਵੀ ਆ ਚੁੱਕੀ ਸੀ ਕੀ ਟੀਵੀ ਦੀ ਕਮੇਟਸ ਤੁਸੀਂ ਨਾਲ ਸ਼ੁਰੂ ਕੀਤੀ ਆ ਜੀ ਨਹੀਂ ਹੋਣੀ ਅਸੀਂ ਬਹੁਤ ਬੰਨ ਕੀਤੀ ਆ ਉਹਨਾਂ ਨੂੰ ਕੋਈ ਟੀਵੀ ਦੀ ਕੋਈ ਮੈਡੀਸਨ ਤੁਸੀਂ ਜੂਸ ਨਾਲ ਨਹੀਂ ਕੀਤੀ ਮਤਲਬ ਬਾਡੀ ਸਰਵਿਸ ਦੇ ਜਿਹੜੇ ਪੈਕ ਦੇ ਨਾਲ ਤੁਹਾਨੂੰ ਅੱਜ ਜਿਹੜੀ ਹੈ ਰਿਕਵਰੀ ਮਿਲੀ ਹੈ ਵਧੀਆ ਬਿਲਕੁਲ ਬਿਲਕੁਲ ਤੇ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਉਹਨਾਂ ਨੇ ਕਿ ਅਮਰ ਤੁਸੀਂ ਇਹ ਜਿੰਨਾ ਵੀ ਹੋ ਸਕਦਾ ਜੂਸ ਕਰੋ ਫਿਰ ਤੁਹਾਨੂੰ ਫਾਇਦੇ ਮੰਦ ਆ ਵੀਰ ਜੀ ਮੈਨੂੰ ਠੀਕ ਹੋ ਗਿਆ ਜੀ ਅੱਗੇ ਨਾਲੋਂ ਜਿੱਦਾਂ ਡਾਕਟਰਾਂ ਦਾ ਜਿੱਦਾਂ ਇੱਕ ਐਥਮ ਦਾ ਖਤ ਸਟਾਪ ਹੀ ਕਰਤਾ ਸੀ ਸਟਾਪ ਕਰਤਾ ਜੀ ਡਾਕਟਰ ਕਹਿੰਦੀ ਸੇਵਾ ਕਰ ਲਓ ਹਾਂਜੀ ਸੇਵਾ ਤੇ ਅੱਜ ਚੜ੍ਹਦੀ ਕਲਾ ਆ ਹਾਂਜੀ ਮੈਂ ਆਪਣੇ ਆਪ ਨੂੰ ਕਹਤਾ ਸੀ ਵੀ ਠੀਕ ਹੋ ਗਿਆ ਡਟਿਆ ਜਿੱਦਨ ਮੈ ਤੁਹਾਨੂੰ ਪਹਿਲੇ ਦਿਨ ਮਿਲਿਆ ਸੀ ਤੇ ਤੁਸੀਂ ਬਿਲਕੁਲ ਉਦੋਂ ਬੈੱਡ ਤੇ ਪਏ ਸੀ ਹਾਂਜੀ ਤੇ ਅੱਜ ਤੁਰਦੇ ਫਿਰਦੇ ਹੋ ਹਾਂਜੀ ਮੈਂ ਰੋਟੀ ਖਾਂਦੇ ਹਾਂ ਹਾਂਜੀ ਟ੍ਰਾਈ ਕਰਦਾ ਜਿੰਨਾ ਹੁੰਦਾ ਮੈਂ ਜਿਹੜੇ ਮੇਰੇ ਵੀਰ ਤੁਹਾਡੀ ਵੀਡੀਓ ਦੇਖਣਗੇ ਲੱਖਾਂ ਹੀ ਲੋਕ ਦੇ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ ਇਹ ਹੀ ਕਹਣਾ ਵੀ ਠੀਕ ਹੈ ਤੁਸੀਂ ਮੈਡੀਸਿਨ ਯੂਜ਼ ਕਰੋ ਬਣੀ